ਤਾਂ ਸਾਨੂੰ ਹਰ ਪਾਸਿਓਂ ਸੁੱਖ ਦੇਣ ਦੇ ਲਈ ਪਰਮੇਸ਼ਵਰ ਨੇ ਇੰਨੇ ਕੰਮ ਕੀਤੇ, ਪ੍ਰਭੂ ਯਿਸੂ ਮਸੀਹ ਜੀ ਨੇ ਇੰਨੇ ਕੰਮ ਕੀਤੇ ਕਿ ਕੱਲੀ ਕੱਲੀ ਚੀਜ਼ ਦਾ ਇੰਤਜ਼ਾਮ ਕਰ ਗਏ ਉਹ। ਬਿਮਾਰੀਆਂ ਨਾ ਆਉਣ, ਲਿਖਿਆ ਉਹਦੇ ਮਾਰ ਖਾਣ ਤੋਂ ਅਸੀਂ ਚੰਗੇ ਕੀਤੇ ਗਏ। ਹਾਲੇਲੂਇਆ। ਪਿੰਡੇ ਉੱਤੇ ਛੈਂਟੇ ਖਾ ਲਏ ਉਹਨੇ, ਕੋੜੇ ਖਾ ਲਏ ਕਿ ਸਾਡੇ ਉੱਤੇ ਬਿਮਾਰੀਆਂ ਨਾ ਆਉਣ। ਔਰ ਫਿਰ ਪ੍ਰਭੂ ਯਿਸੂ ਮਸੀਹ ਜੀ ਨੂੰ ਸਲੀਬ ਚੁਕਾ ਕੇ ਕਿਹੜੀ ਜਗ੍ਹਾ ਵੱਲ ਨੂੰ ਤੋਰਿਆ ਗਿਆ? ਗਲਗਥਾ। ਉਹ ਜਗ੍ਹਾ ਜਿਹਦਾ ਨਾਮ ਆ ਗਲਗਥਾ। 21 ਨੰਬਰ ਦੇ ਵਿੱਚ ਉਹਨਾਂ ਨੇ ਸਿਕੰਦਰ ਅਤੇ ਰੂਫੂਸ ਦੇ ਪਿਓ ਸ਼ਮਿਓਨ ਨਾਮੇ ਇੱਕ ਕੁਰੇਨੀ ਮਨੁੱਖ ਨੂੰ, ਜਿਹੜਾ ਪਿੰਡੋਂ ਆਉਂਦਿਆਂ ਉੱਥੋਂ ਦੀ ਲੰਘਦਾ ਸੀ, ਵਗਾਰੇ ਫੜਿਆ ਭਈ ਉਹਦੀ ਸਲੀਬ ਚੁੱਕ ਕੇ ਲੈ ਚੱਲੇ। 22 ਵਿੱਚ ਲਿਖਿਆ, ਅਤੇ ਉਹ ਉਸ ਨੂੰ ਗਲਗਥਾ ਵਿੱਚ, ਜਿਹਦਾ ਅਰਥ ਖੋਪੜੀ ਦਾ ਥਾਂ ਹੈ, ਲਿਆਏ। ਸੋ ਇਹ ਜਿਹੜੀ ਆਇਤ ਆ, ਗਲਗਥਾ ਇੱਕ ਜਗ੍ਹਾ ਆ ਜਿਹਦਾ ਮਤਲਬ ਆ ਖੋਪੜੀ ਦਾ ਸਥਾਨ। ਮੈਂ ਅੱਜ ਬਹੁਤ ਬੇਸਿਕ ਚੀਜ਼ਾਂ ਤੁਹਾਨੂੰ ਦੱਸਣਾ ਚਾਹੁੰਦੀ, ਕਿਉਂਕਿ ਤੁਹਾਨੂੰ ਕਰੂਸ ਦੀ ਸਟੋਰੀ ਆਲਰੇਡੀ ਪਤਾ ਆ, ਪਰ ਉਸੇ ਉਸੇ ਥਾਂ ਤੇ ਹੀ ਕਿਉਂ ਪ੍ਰਭੂ ਯਿਸੂ ਮਸੀਹ ਜੀ ਨੂੰ ਲੈ ਕੇ ਗਿਆ, ਉਹ ਚੀਜ਼ਾਂ ਕਿਉਂ ਪ੍ਰਭੂ ਯਿਸੂ ਮਸੀਹ ਨਾਲ ਹੋਈਆਂ, ਉਹਨਾਂ ਤੋਂ ਤੁਹਾਨੂੰ ਵਚਨ ਦੇ ਰਾਹੀਂ ਵਾਕਿਫ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਗਲਗਥਾ ਦਾ ਅਰਥ ਆ ਖੋਪੜੀ ਦਾ ਥਾਂ। ਬਹੁਤ ਸਾਰੇ ਸਕਾਲਰਸ ਇਦਾਂ ਦੱਸਦੇ ਆ, ਜਦੋਂ ਦਾਊਦ ਤੇ ਗੋਲੀਅਤ ਦੀ ਲੜਾਈ ਹੋਈ ਸੀਗੀ, ਦਾਊਦ ਨੇ ਗੋਲੀਅਤ ਦਾ ਸਿਰ ਉਹਦੀ ਤਲਵਾਰ ਦੇ ਨਾਲ ਵੱਢ ਦਿੱਤਾ ਸੀ ਤੇ ਦਾਊਦ ਉਹਦਾ ਸਿਰ ਵੱਢ ਕੇ ਤੇ ਉਹਦੀ ਤਲਵਾਰ ਲੈ ਕੇ ਆਪਣੇ ਨਾਲ ਲੈ ਗਿਆ ਸੀ। ਅਰ ਇਸਰਾਇਲ ਦੇ ਵਿੱਚ ਇੱਕ ਪਹਾੜੀ ਦੇ ਉੱਤੇ, ਇਹ ਸਕਾਲਰਸ ਦਾ ਕਹਿਣਾ ਆ ਜਿਹੜੇ ਹਿਸਟਰੀ ਨੂੰ ਲਿਖਦੇ ਆ, ਹਿਸਟਰੀ ਤੇ ਸਰਚ ਕਰਦੇ ਚੀਜ਼ਾਂ ਤੇ, ਔਰ ਇੱਕ ਉੱਚੀ ਪਹਾੜੀ ਦੇ ਉੱਤੇ ਗੋਲੀਅਤ ਦਾ ਸਿਰ ਜਿਹੜਾ ਆ ਉਹ ਰੱਖਿਆ ਗਿਆ ਸੀਗਾ, ਤਾਂ ਜੋ ਲੋਕਾਂ ਨੂੰ ਪਤਾ ਲੱਗੇ ਕਿ ਉਸ ਦਾਨਵ ਨੂੰ ਜਿਹੜਾ ਆ ਉਹ ਮਾਰ ਦਿੱਤਾ ਗਿਆ ਆ। ਅਰ ਜਿਸ ਪਹਾੜੀ ਤੇ ਉਹਦੇ ਸਿਰ ਨੂੰ ਦਫਨ ਕੀਤਾ ਗਿਆ ਸੀ, ਉਹਦੀ ਖੋਪੜੀ ਦਾ ਕਰਕੇ ਉਸ ਜਗ੍ਹਾ ਦਾ ਨਾਮ ਖੋਪੜੀ ਦਾ ਥਾਂ ਅਖਵਾਉਂਦਾ ਆ। ਕੁਝ ਲੋਕੀ ਕਹਿੰਦੇ ਉਹ ਪਹਾੜੀ ਦੀ ਸ਼ਕਲ ਖੋਪੜੀ ਵਰਗੀ ਆ ਤਾਂ ਕਰਕੇ, ਪਰ ਬਾਈਬਲ ਬਿਨਾਂ ਅਰਥਾਂ ਦੇ ਸਿਰਫ ਕਿਸੇ ਵੀ ਗੱਲ ਨੂੰ ਦਿਖਣ ਦਾ ਕਰਕੇ ਨਹੀਂ ਕੁਝ ਵੀ ਇਹਦੇ ਵਿੱਚ ਹੈਗਾ। ਹਰ ਗੱਲ ਦਾ ਇੱਕ ਵਿਸ਼ੇਸ਼ ਅਰਥ ਆ।
ਔਰ ਜਿਹੜਾ ਗੋਲੀਅਥ ਸੀ, ਸਕਾਲਰਸ ਦੇ ਅਨੁਸਾਰ ਤੇ ਉਹ ਹੈਲਪਿੰਗ ਬੁੱਕਸ ਜਿਹੜੀਆਂ ਆਊਟ ਆਫ ਬਾਈਬਲ ਆ, ਉਹ ਇਦਾਂ ਦੱਸਦੇ ਆ ਕਿ ਗੋਲੀਅਥ ਇੱਕ ਔਰਤ ਅਤੇ ਫਾਲਨ ਐਂਜਲਸ, ਸਵਰਗ ਤੋਂ ਸਿੱਟੇ ਹੋਏ ਜਿਹੜੇ ਫਰਿਸ਼ਤੇ ਸੀ, ਜਿਨ੍ਹਾਂ ਨੇ ਪਰਮੇਸ਼ਵਰ ਦੀਆਂ ਬੇਟੀਆਂ ਦੇ ਨਾਲ ਜਨਾਹਕਾਰੀਆਂ ਕੀਤੀਆਂ, ਗੋਲੀਅਤ ਉਹਨਾਂ ਵਿੱਚੋਂ ਇੱਕ ਦਾਨਵ ਸੀ। ਭਾਵ ਇੱਕ ਗਿਰੇ ਹੋਏ ਫਰਿਸ਼ਤੇ ਤੋਂ ਅਤੇ ਇੱਕ ਔਰਤ ਦੀ ਸੰਤਾਨ ਸੀ। ਔਰ ਉਹਦਾ ਸਿਰ ਜਿਹੜੀ ਗਲਗਥਾ ਦੀ ਪਹਾੜੀ ਸੀ ਉੱਥੇ ਦਫਨ ਕੀਤਾ ਗਿਆ। ਹੁਣ ਆਓ ਆਪਾਂ ਫਿਰ ਤੋਂ ਉਤਪਤ ਦੀ ਕਿਤਾਬ ਦੇ ਵਿੱਚ ਚੱਲਾਂਗੇ। ਉਹਦੇ 3 ਨੰਬਰ ਅਧਿਆਏ ਦੇ ਵਿੱਚ ਉਹਦੀ 15 ਨੰਬਰ ਪੰਕਤੀ ਦੇ ਵਿੱਚ ਆਪਾਂ ਦੇਖਾਂਗੇ। ਇੱਥੇ ਲਿਖਿਆ, ਅਤੇ ਤੇਰੇ ਤੇ ਤੀਵੀਂ ਵਿੱਚ ਅਤੇ ਤੇਰੀ ਸੰਤਾਨ ਤੇ ਤੀਵੀਂ ਦੀ ਸੰਤਾਨ ਵਿੱਚ ਮੈਂ ਵੈਰ ਪਾਵਾਂਗਾ। ਇਹ ਗੱਲ ਪਰਮੇਸ਼ਵਰ ਜੀ ਉਸ ਸ਼ੈਤਾਨ ਨੂੰ ਬੋਲ ਰਹੇ ਆ ਜਿਨੇ ਤੀਵੀਂ ਨੂੰ ਭਰਮਾਇਆ ਸੀ, ਜਿਨੇ ਕਿਹਾ ਸੀ ਆ ਫਲ ਖਾ ਲਾ। ਇਹ ਸ਼ਬਦ, ਇਹ ਗੱਲ ਜਿਹੜੀ ਆ ਪਰਮੇਸ਼ਵਰ ਉਹਦੇ ਨਾਲ ਕਰ ਰਹੇ ਆ। ਇੱਥੇ ਲਿਖਿਆ, ਤੇਰੇ ਤੇ ਤੀਵੀਂ ਵਿੱਚ ਅਤੇ ਤੇਰੀ ਸੰਤਾਨ ਤੇ ਤੀਵੀਂ ਦੀ ਸੰਤਾਨ ਵਿੱਚ ਮੈਂ ਵੈਰ ਪਾਵਾਂਗਾ, ਉਹ ਤੇਰੇ ਸਿਰ ਨੂੰ ਫੇਹਵੇਗਾ ਅਤੇ ਤੂੰ ਉਹਦੀ ਅੱਡੀ ਨੂੰ ਡੰਗ ਮਾਰੇਗਾ। ਇੱਥੇ ਇਹ ਪ੍ਰੋਫੈਸੀ ਕਰ ਦਿੱਤੀ ਗਈ ਸੀ ਕਿ ਪ੍ਰਭੂ ਯਿਸੂ ਮਸੀਹ ਉਸ ਸ਼ੈਤਾਨ ਦੇ ਸਿਰ ਨੂੰ ਫੇਹਵੇਗਾ। ਹਾਲੇਲੂਇਆ। ਤੇ ਪ੍ਰਭੂ ਯਿਸੂ ਮਸੀਹ ਨੂੰ ਸਲੀਬ ਦੇਣ ਦੇ ਲਈ ਕਿਹੜੀ ਜਗ੍ਹਾ ਚੁਣੀ ਗਈ ਆ? ਖੋਪੜੀ ਦਾ ਥਾਂ। ਤੇ ਹੁਕਮ ਵੀ ਕੀ ਦਿੱਤਾ ਗਿਆ ਸੀ ਪਰਮੇਸ਼ਵਰ ਦੇ ਵੱਲੋਂ ਕਿ ਤੀਵੀਂ ਦੀ ਸੰਤਾਨ, ਇੱਕ ਪਾਸੇ ਸ਼ੈਤਾਨ ਤੇ ਔਰਤ ਦੀ ਸੰਤਾਨ ਗੋਲੀਅਤ ਦਾ ਸਿਰ ਉੱਥੇ ਦੱਬਿਆ ਹੋਇਆ ਆ, ਦੂਜੇ ਪਾਸੇ ਪਰਮੇਸ਼ਵਰ ਅਤੇ ਫੇਰ ਤੀਵੀਂ ਦੀ ਸੰਤਾਨ ਮਰੀਅਮ ਦਾ ਬੇਟਾ, ਪਰਮੇਸ਼ਵਰ ਦਾ ਪੁੱਤਰ ਯਿਸੂ ਮਸੀਹ ਉਸ ਖੋਪੜੀ ਨੂੰ ਆਪਣੇ ਪੈਰਾਂ ਦੇ ਥੱਲੇ ਮਿੱਧ ਰਿਹਾ ਆ ਮੌਤ ਦੇ ਉੱਤੇ ਫਤਿਹ ਪਾਉਣ ਦੇ ਲਈ ਔਰ ਸ਼ੈਤਾਨ ਦੇ ਸਾਰੇ ਕੰਮਾਂ ਦੇ ਉੱਤੇ ਫਤਿਹ ਪਾਉਣ ਦੇ ਲਈ ਔਰ ਮਨੁੱਖ ਜਾਤੀ ਦੇ ਪਾਪ ਚੁੱਕਣ ਦੇ ਲਈ। Hallelujah, hallelujah. ਸਮਝ ਲੱਗੇ ਕਿਉਂ ਖੋਪੜੀ ਦਾ ਥਾਂ ਹੀ ਚੁਣਿਆ ਗਿਆ ਸੀਗਾ? ਔਰ ਉਸ ਦੇ ਬਾਅਦ ਦੇ ਵਿੱਚ ਅਸੀਂ ਦੇਖਦੇ ਹਾਂ ਜਦੋਂ ਪ੍ਰਭੂ ਯਿਸੂ ਮਸੀਹ ਜੀ ਨੂੰ ਸਲੀਬ ਦੇ ਉੱਤੇ ਚੜਾਇਆ ਗਿਆ, ਤਾਂ ਉਹਨਾਂ ਨੇ ਪ੍ਰਭੂ ਯਿਸੂ ਮਸੀਹ ਨੂੰ ਕਿਹਾ ਕਿ ਇਹਨੂੰ ਗੰਧ ਰਸ ਮਿਲਾ ਕੇ ਜਿਹੜਾ ਆ ਮੈ ਦਿੱਤੀ ਜਾਵੇ। ਤੁਸੀਂ ਇਹਨੂੰ ਦੇਖ ਸਕਦੇ ਆ ਇਸੇ ਹੀ ਚੈਪਟਰ ਦੇ ਵਿੱਚ। ਸੋ ਤੁਸੀਂ ਜਦੋਂ ਪੜ੍ਹੋਗੇ, ਉਹ ਤੁਹਾਨੂੰ ਛੇਤੀ ਲੱਭ ਪਏਗਾ। ਇੱਥੇ ਮੈਂ ਅੰਡਰਲਾਈਨ ਵੀ ਕੀਤਾ ਸੀਗਾ, ਸੋ ਆਮ ਸੌਰੀ। ਪਰ ਇੱਥੇ ਜਦੋਂ, ਕਿਉਂਕਿ ਜਿਸ ਵੇਲੇ ਜਿਹਨੂੰ ਸਲੀਬ ਦੇ ਉੱਤੇ ਚੜਾਇਆ ਜਾਂਦਾ ਸੀਗਾ, ਉਹਨੂੰ ਮੈ ਦਿੱਤੀ ਜਾਂਦੀ ਸੀ ਗੰਧ ਰਸ ਮਿਲਾ ਕੇ, ਪਰ ਪ੍ਰਭੂ ਯਿਸੂ ਮਸੀਹ ਜੀ ਨੇ ਨਾ ਕਰ ਦਿੱਤੀ ਉਹ ਮੈ ਲੈਣ ਤੋਂ। ਉਹਦਾ ਇੱਕ ਬਹੁਤ ਵੱਡਾ ਕਾਰਨ ਸੀ। ਉਹ ਮੈ ਦਿੱਤੀ ਜਾਂਦੀ ਸੀਗੀ ਕਿ ਜਿਹੜਾ ਮਨੁੱਖ ਉਸ ਸਲੀਬ ਦੇ ਉੱਤੇ ਆ, ਉਹਨੂੰ ਦਰਦ ਘੱਟ ਹੋਵੇ। ਪੇਨ ਕਿਲਰ ਦੇ ਤੌਰ ਤੇ ਉਹ ਜਿਹੜੀ ਮੈ ਸੀ, ਉਹਨੂੰ ਦਿੱਤੀ ਜਾਂਦੀ ਸੀ। ਆਓ ਅਸੀਂ ਦੇਖਦੇ ਕਹਾਵਤਾਂ ਦੀ ਕਿਤਾਬ, ਉਹਦਾ 31 ਨੰਬਰ ਅਧਿਆਏ ਔਰ ਉਹਦੀ 4 ਤੇ 5 ਨੰਬਰ ਜਿਹੜੀ ਆਇਤ ਆ, ਉਹਦੇ ਵਿੱਚ ਇੱਥੇ ਲਿਖਿਆ, ਪਾਤਸ਼ਾਹਾਂ ਨੂੰ, ਹੇ ਲਮੂਏਲ, ਪਾਤਸ਼ਾਹਾਂ ਨੂੰ ਮਦ ਪੀਣੀ ਯੋਗ ਨਹੀਂ ਅਤੇ ਨਾ ਰਾਜਪੁੱਤਰਾਂ ਨੂੰ ਆਖਣਾ, ਸ਼ਰਾਬ ਕਿੱਥੇ ਹੈ, ਮਤੇ ਉਹ ਪੀ ਕੇ ਵਿਧੀ ਨੂੰ ਭੁੱਲ ਜਾਣ ਅਤੇ ਸਾਰੇ ਦੁਖਿਆਰਾਂ ਦਾ ਹੱਕ ਮਾਰਨ। ਰਾਜਪੁੱਤਰਾਂ ਨੂੰ ਸ਼ਰਾਬ ਪੀਣੀ ਯੋਗ ਨਹੀਂ ਆ ਤੇ ਪ੍ਰਭੂ ਯਿਸੂ ਮਸੀਹ ਰਾਜਿਆਂ ਦਾ ਰਾਜਾ ਹੈ। ਹਾਲੇਲੂਇਆ। ਔਰ ਉਹ ਉਸ ਦੁੱਖ ਨੂੰ ਘੱਟ ਕਰਨਾ ਹੀ ਨਹੀਂ ਚਾਹੁੰਦਾ, ਕਿਉਂਕਿ ਉਹ ਜਾਣਦਾ ਆ ਇਹ ਦੁੱਖ ਦੇ ਵਿੱਚੋਂ ਦੀ ਨਿਕਲ ਕੇ ਮੈਂ ਬਹੁਤ ਵੱਡੇ ਪ੍ਰਤਾਪ ਨੂੰ ਪ੍ਰਾਪਤ ਕਰਨ ਵਾਲਾ ਆ, ਬਹੁਤ ਵੱਡੀ ਮਹਿਮਾ ਨੂੰ ਪ੍ਰਾਪਤ ਕਰਨ ਵਾਲਾ ਆ। ਔਰ ਦੂਜੀ ਗੱਲ, ਪ੍ਰਭੂ ਯਿਸੂ ਮਸੀਹ ਨੇ ਉਹ ਮੈ ਕਿਉਂ ਨਹੀਂ ਲਈ? ਗੰਧ ਰਸ ਮਿਲੀ ਹੋਈ ਮੈ, ਉਹ ਦੋ ਚੀਜ਼ਾਂ ਦਾ ਕੰਬੀਨੇਸ਼ਨ ਸੀ ਜਿਹੜਾ ਇੱਕ ਸਟਰੋਂਗ ਕੈਮੀਕਲ ਬਣਦਾ ਆ। ਉਹਦੀ ਵਜ੍ਹਾ ਸੀ ਕਿ ਜਿਸ ਰਾਤ ਪ੍ਰਭੂ ਯਿਸੂ ਮਸੀਹ ਜੀ ਨੇ ਫੜਵਾਏ ਜਾਣਾ ਸੀ, ਉਹਨਾਂ ਨੇ ਆਪਣੇ ਚੇਲਿਆਂ ਨਾਲ ਪ੍ਰੋਮਿਸ ਕੀਤਾ ਸੀ। ਉਹਨਾਂ ਨੇ ਲਾਸਟ ਟਾਈਮ ਜਦੋਂ ਉਹਨਾਂ ਨਾਲ ਪਿਆਲਾ ਪੀਤਾ ਤੇ ਉਹਨਾਂ ਨੇ ਕਿਹਾ, ਐਦੋਂ ਗਾਂਹ ਮੈਂ ਉਦੋਂ ਤੱਕ ਮੈਂ ਨਹੀਂ ਪੀਵਾਂਗਾ ਜਦ ਤੱਕ ਮੈਂ ਪਰਮੇਸ਼ਵਰ ਦੀ ਨਵੀਂ ਬਾਦਸ਼ਾਹਤ ਦੇ ਵਿੱਚ ਜਿਨ੍ਹਾਂ ਨੂੰ ਛੁਡਾਉਣ ਦੇ ਲਈ ਪ੍ਰਭੂ ਆਏ ਆ, ਉਹਨਾਂ ਦੇ ਨਾਲ ਨਾ ਪੀਵਾਂ। ਪ੍ਰਭੂ ਨੇ ਕਿਹਾ, ਮੈਂ ਉਦੋਂ ਤੱਕ ਇੰਤਜ਼ਾਰ ਕਰੂੰਗਾ ਹੁਣ ਦੁਬਾਰਾ ਪੀਣ ਦੇ ਲਈ, ਜਦੋਂ ਤੱਕ ਤੁਸੀਂ ਤੇ ਅਸੀਂ ਸਵਰਗ ਦੇ ਵਿੱਚ ਪਰਮੇਸ਼ਵਰ ਦੀ ਮੇਜ਼ ਤੇ ਇਕੱਠੇ ਨਹੀਂ ਪੀਂਦੇ। ਇਸ ਲਈ ਪ੍ਰਭੂ ਯਿਸੂ ਮਸੀਹ ਜੀ ਨੇ ਆਪਣੇ ਪ੍ਰੋਮਿਸ ਨੂੰ ਨਹੀਂ ਤੋੜਿਆ। ਉਹਨੇ ਗੰਧਰਸ ਮਿਲੀ ਹੋਈ ਉਹ ਜਿਹੜੀ ਮੈ ਸੀ, ਉਹ ਨਹੀਂ ਪੀਤੀ। ਹਾਲੇਲੂਇਆ। ਤੁਸੀਂ ਸੋਚੋ ਕਿਸ ਕਿਸ ਤਰੀਕੇ ਦੇ ਨਾਲ ਪ੍ਰਭੂ ਯਿਸੂ ਮਸੀਹ ਜੀ ਨੇ ਇੱਕ ਇੱਕ ਚੀਜ਼ ਨੂੰ ਜਿਹੜਾ ਆ ਉਹ ਪੂਰਾ ਕੀਤਾ।